ਲੱਗ ਗਈ ਸਾਡੀ ਵੀਡੀਓ ਨਹੀਂ ਬਣਨ।
ਕਿਹਦੀ ਨੈਚ ਲੱਗ ਗਈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੇਰਾ ਨਾਮ ਹੈ ਕਿਰਨ ਮਾਨ।
ਕਰਤੀ ਸਟਾਰਟ?
ਹੋਰ ਕੀ,
ਹਾਂਜੀ, ਸਤਿ ਸ਼੍ਰੀ
ਤੁਸੀਂ ਵੀ ਸੋਚਦੇ ਹੋਵੋਗੇ ਨਾ, ਫੇਸ ਕਿਸੇ ਦਾ ਤੇ ਆਵਾਜ਼ ਕਿਸੇ ਦੀ।
ਆਵਾਜ਼ ਵੀ ਤੇਰੀ ਆ, ਮੇਰੀ ਨਹੀਂ ਹੈਗੀ।
ਨਹੀਂ, ਤੁਹਾਡੀ ਆਵਾਜ਼ ਹੀ ਇਕੱਲਾ ਉਹ।
ਉਹ ਕਹਿੰਦੇ ਉਹ ਕਹਿੰਦੇ ਹੋਣੇ ਆ ਕਿ ਕਿਰਨ ਮਾਨ ਦੀ ਦਾੜੀ ਕਿੱਥੋਂ ਆ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ? ਜਿਵੇਂ ਇਹਨੇ ਤੁਹਾਨੂੰ ਇੰਟਰੋਡਕਸ਼ਨ ਆਪਣੀ ਦੇ ਹੀ ਦਿੱਤੀ ਆ ਕਿ ਹਨਾ, ਤੇ ਅੱਜ ਹੁਣ ਇਹ ਤੇ ਆ ਵਾ ਕਿ ਸ਼ੂਟ ਨਹੀਂ ਹੋ ਰਿਹਾ। ਰਿੰਪੀ ਹੱਸੀ ਜਾਂਦੀ ਆ, ਸਾਹਿਲ ਦਾ ਫੋਨ ਆਈ ਜਾਂਦਾ, ਰਿੰਪੀ
ਮੇਰਾ ਫੋਨ ਇਹਨਾਂ ਨੂੰ ਬਿਲਕੁਲ ਵੀ ਡਿਸਟਰਬ ਨਹੀਂ ਕਰਦਾ। ਜਦੋਂ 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 ਇਹਨਾਂ ਦਾ ਸੀਨ ਅਟਕਦਾ ਤੇ ਉਦੋਂ ਹੀ ਮੈਨੂੰ ਫੋਨ ਆਉਂਦਾ।
ਓਹੋ, ਚਾਰ ਵਾਰੀ ਫੋਨ ਆ ਗਿਆ ਹਨਾ। ਨਾ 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 ਨਾ,
ਰਿੰਪੀ ਮਿਸ ਮਾਰੀ ਜਾਂਦੀ ਆ। ਪੌਣੇ ਪੰਜ ਹੋ ਚੁੱਕੇ ਆ ਹਜੇ,
ਕਿਉਂਕਿ ਅਸਲ 'ਚ ਨਾ ਜ਼ਿਆਦਾ ਟਾਈਮ ਹੋ ਗਿਆ ਨਾ ਤਾਂ ਕਰਕੇ।
ਚਾਹ ਦਾ ਟਾਈਮ ਹੋ ਗਿਆ, ਚਾਹ ਡੀਕਣ ਦੇ ਆ ਤੇ ਹੁਣ ਚਾਹ ਬਣਦੀ ਆ। ਇੱਕ ਪਾਸੇ ਚਾਹ ਧਰ ਕੇ, ਇੱਕ ਪਾਸੇ ਹੁਣ ਆਪਾਂ ਕਰਨੀ ਆ ਸ਼ੂਟਿੰਗ, ਤੇ ਜਿਹੜਾ ਸ਼ੂਟਿੰਗ 'ਚ ਹੱਸਿਆ ਉਹਦੇ ਪਾਸੇ ਸਿੱਕ ਜਾਣੇ।
ਹੂੰ।
ਰਾਜ ਆਂਟੀ ਆ ਕੇ ਅੰਦਰ ਬਹਿ ਗਏ ਆ, ਉਹ ਕਹਿੰਦੇ ਆ ਕਿ ਪਤਾ ਨਹੀਂ ਕੀ ਪਾਗਲਾਂ ਵਾਂਗ ਹੱਸੀ ਜਾਂਦੀਆਂ ਵਾ, ਮੈਨੂੰ ਇਹਨਾਂ ਨੇ ਬੁਲਾ ਲਿਆ ਸ਼ੂਟ ਵਾਸਤੇ ਤੇ ਸ਼ੂਟ ਇਹ ਕਰਨ ਨਹੀਂ ਦਈਆਂ। ਮੰਮੀ ਆ ਗਏ ਆ ਪਾਰਲਰ ਤੋਂ ਫੇਸ਼ੀਅਲ ਫੂਸ਼ੀਅਲ ਕਰਾ ਕੇ, ਪਤਾ ਨਹੀਂ ਗਏ ਸੀ ਥਰੈਡਿੰਗ ਕਰਾਉਣ ਤੇ ਪੂਰਾ ਡੇਢ ਘੰਟਾ ਲਾ ਕੇ ਆ ਗਏ।
ਪੂਰਾ ਨਹੀਂ ਜ਼ਿਆਦਾ ਲਾਏ, ਦੋ ਘੰਟੇ ਲਾਏ ਮੇਰੇ ਹਿਸਾਬ ਨਾਲ।
ਮੈਨੂੰ ਆਂਦੇ ਮੈਂ ਥਰੈਡਿੰਗ ਕਰਾ ਕੇ ਆਈ ਵੀਹ ਮਿੰਟ 'ਚ, ਜੋ ਗਏ ਤਿੰਨ ਵਜੇ ਦੇ ਪੌਣੇ ਪੰਜ ਵਜੇ ਘਰੇ ਵੜੇ, ਹਿਸਾਬ ਲਾ ਲਓ।
ਦਸ ਮਿੰਟ ਚ ਮਾਈ।
ਤੇ ਇਹ ਕਿਹੜੀ ਥਰੈਡਿੰਗ ਹੁੰਦੀ ਹੈ ਜਿਹੜੀ ਪੌਣੇ ਪੰਜ ਵਜੇ ਤੱਕ ਹੁੰਦੀ ਰਵੇ?
ਨਹੀਂ, ਮਤਲਬ ਕਹਿੰਦੇ ਅਫਵਾਹ ਸਹੀ ਆ ਨਾ ਕਿ ਜੇ ਕੋਈ ਜਨਾਨੀ ਪਾਰਲਰ ਚਲ ਜੇ ਤੇ ਜੇ ਉਹਨੇ ਇੱਕ ਘੰਟਾ ਕਿਹਾ ਵਾ ਤੇ ਇਹਦਾ ਮਤਲਬ ਦੋ ਤਿੰਨ ਘੰਟੇ ਮੰਨੋ, ਤੇ ਜੇ ਦੋ
ਫਿਰ ਨਿਕਲ ਨਿਕਲਣਾ ਮੁਸ਼ਕਿਲ ਆ। ਬਿਲਕੁਲ ਸਹੀ ਗੱਲ ਆ।
ਬਿਲਕੁਲ ਸਹੀ ਗੱਲ।
ਤਿੰਨ ਘੰਟੇ ਕਹੇ ਆ ਤੇ ਫਿਰ ਤੁਸੀਂ ਸਾਰੀ ਦਿਹਾੜੀ ਸਮਝੋ।
ਫਿਰ ਸਾਰੀ ਦਿਹਾੜੀ ਸਮਝੋ, ਜੇ ਉਹਨੇ ਜ਼ਿਆਦਾ ਕੰਮ ਕਰਾਉਣਾ ਫਿਰ ਤੇ ਤੁਸੀਂ ਦੋ ਦਿਹਾੜੀਆਂ ਸਮਝੋ। ਤੇ ਚਲੋ ਹੁਣ ਆਪਾਂ ਇਹ ਸ਼ੂਟ ਇੱਥੇ ਬੰਦ ਕਰਕੇ,
ਤੇ ਦੀਦੀ ਮੇਰੀ ਗੱਲ ਸੁਣੋ, ਜਿੱਦਣ ਮੇਰਾ ਵਿਆਹ ਹੋਊਗਾ ਉਦੋਂ ਤੁਸੀਂ ਕਿੰਨਾ ਟਾਈਮ ਦਓਗੇ ਸਲੂਨ ਤੇ ਫਿਰ?
ਉਹ ਜਦੋਂ ਤੇਰਾ ਵਿਆਹ ਤੇ ਤੂੰ ਕਰਾ, ਫਿਰ ਉਦੋਂ ਸਲੂਨ ਵੱਲ
ਨਹੀਂ, ਮੈਂ ਕਰਾ
ਨਾ ਉਹ
ਵੇਖਾਂਗੇ ਨਾ।
ਲੂੰਗਾ ਵਿਆਹ।
ਉਹ ਫਿਰ ਇੱਕ ਲੇਡੀਜ਼ ਨੂੰ ਇੱਕ ਸਲੂਨ ਚਾਹੀਦੀ ਹਨਾ।
ਵਿਆਹ ਤਾਂ ਤੁਸੀਂ ਕਹੋ ਮੈਂ ਕੱਲ੍ਹ ਹੀ ਲੈ ਆਵਾਂ ਕੋਈ ਨਾ ਕੋਈ।
ਨਹੀਂ, ਤੇਰੇ ਵਿਆਹ ਤੇ ਤਿਆਰ ਤੇ ਮੈਂ ਆਪੇ ਹੀ ਹੋਣਾ ਵਾ, ਮੈਂ ਬਸ ਹੇਅਰ ਸਟਾਈਲ ਹੀ ਕਰਵਾਉਣਾ, ਕਿਉਂਕਿ ਮੈਨੂੰ ਮੇਕਅਪ ਕਿਸੇ ਦਾ ਪਸੰਦ ਨਹੀਂ ਹੁੰਦਾ, ਕਿਉਂਕਿ ਜਿਹੜੇ ਸਲੂਨ ਵਾਲੇ ਹੈਗੇ ਆ ਉਹ ਜਾਂਦੀਆਂ ਕੁਛ ਹੋਰ ਆ, ਬਣ ਕੇ ਕੁਛ ਹੋਰ ਆ ਜਾਂਦੀਆਂ ਵਾ।
ਕਈ ਕਰਦੇ ਆ, ਹਾਂ, ਕਈ ਓਵਰ ਕਰ ਦਿੰਦੇ ਆ ਨਾ ਕਈ, ਪਰ ਨਹੀਂ, ਕਈ ਲਿਮਿਟਸ ਕਰਦੇ।
ਕਈ ਕਈ ਸਕਿਨ ਟੋਨ ਦੇ ਹਿਸਾਬ ਦੇ ਨਾਲ ਨਹੀਂ ਕਰਦੀਆਂ, ਉਹ ਜਿਹੜੀ ਸਕਿਨ ਹੁੰਦੀ ਆ ਉਸ ਤੋਂ ਇੰਨਾ ਜ਼ਿਆਦਾ ਚਿੱਟਾ ਫਾਊਂਡੇਸ਼ਨ ਲਾ ਦਿੰਦੀ ਆ, ਉਹ ਐਂ ਲੱਗਦਾ ਵਾ ਕਿ ਭੂਤਨੀ ਹੈਗੀ ਆ।
ਹਾਂ, ਚਿੱਟਾ ਕਰ ਦਿੰਦੇ ਆ, ਹਾਂ, ਉਹ ਅਜੀਬ ਹੀ ਲੱਗਦਾ ਫਿਰ।
ਹੂੰ, ਬਿਲਕੁਲ ਬਿਲਕੁਲ।
ਸੋ
ਕੁਝ ਵੀਡੀਓਜ਼ ਵੀ ਦੇਖੀਆਂ ਹੋਣਗੀਆਂ ਤੁਸੀਂ ਇੰਸਟਾਗ੍ਰਾਮ ਤੇ, ਜੇ ਤੁਸੀਂ ਕਹੋਗੇ ਤੇ ਅਸੀਂ ਅਟੈਚ ਕਰ ਦਾਂਗੇ ਨਾਲ।
ਹਾਂ, ਕਿ ਕਿ ਇੱਕਦਮ ਬਲੈਕ ਬਿਊਟੀ ਹੁੰਦੀ ਤੇ ਵਾਈਟ ਬਿਊਟੀ ਬਣ ਕੇ ਬਾਹਰ ਆ ਜਾਂਦੀ, ਇਹ ਤੇ ਧੋਖਾ ਹੀ ਹੋ ਗਿਆ ਨਾ।
ਹੂੰ, ਧੋਖਾ ਹੋ ਜਾਂਦਾ, ਸਹੀ ਗੱਲ।
ਤੇ ਇਸ ਕਰਕੇ ਮੇਕਅਪ ਜਿਹੜੀਆਂ ਵੀ ਪਾਰਲਰ ਵਾਲੀਆਂ ਇਸ ਤਰ੍ਹਾਂ ਕਰਦੀਆਂ ਵਾ ਤੇ ਉਹਨਾਂ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ ਕਿ ਅਗਲਾ ਡਰ ਨਾ ਜਾਏ ਮੇਕਅਪ ਉਤਰਦੇ ਬਾਅਦ ਚੋਂ।
ਸਹੀ ਗੱਲ ਆ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ
ਨਹੀਂ, ਜੇ ਤੁਸੀਂ ਕਹੋਗੇ ਤੇ ਮੈਂ ਤੁਹਾਡਾ ਮੇਕਅਪ ਕਰ ਦਾਂਗਾ ਜਿੱਦਣ ਮੇਰਾ ਵਿਆਹ ਹੋਊਗਾ।
ਅੱਛਾ, ਨਹੀਂ ਠੀਕ ਸਰ, ਤੇਰੇ ਅੱਗੇ ਤੇ ਹੱਥ ਹੀ ਜੋੜੇ, ਤੇਰਾ ਮੇਕਅਪ ਤੇ ਕਾਸ਼ਵੀ ਦਾ ਮੇਕਅਪ ਇੱਕੋ ਜਿਹਾ ਹੀ
ਸਤਿ ਸ੍ਰੀ ਅਕਾਲ।
ਨਹੀਂ
ਹੈਗਾ ਵਾ।
ਇੱਕੋ ਇੱਕ ਯਾਰ, ਇੱਕ ਦਿਨ ਚੈਲੰਜ ਕਰੇ, ਚੈਲੰਜ ਬਣਾਈਏ, ਮੇਕਅਪ ਚੈਲੰਜ
ਨਹੀਂ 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 ਨਹੀਂ, ਆ ਦੀਦੀ ਕੈਮਰਾ ਫੜਿਓ, ਕੈਮਰਾ ਫੜਿਓ। ਮੇਰੀ ਗੱਲ
ਆਹੋ
ਕਰੀਏ
ਸੁਣੋ ਜੀ, ਜੇ ਤੁਸੀਂ
ਹਾਂ,
ਹਨਾ, ਸਾਹਿਲ ਕਰੇਗਾ ਮੇਕਅਪ।
ਚਾਹੁੰਦੇ ਜੇ ਕਿ ਮੈਂ ਮਤਲਬ ਕਿ ਸਾਹਿਲ ਜਿੰਨੇ ਵੀ ਇੱਥੇ ਲੇਡੀਜ਼ ਮੁਲਾਜ਼ਮ ਨੇ ਆਪਣੇ, ਉਹਨਾਂ ਦਾ ਕਰਾਂ, ਉਹਨਾਂ ਦਾ ਮੇਕਅਪ ਕਰਾਂ, ਤੇ ਫਿਰ ਤੁਸੀਂ ਨਾ ਕਮੈਂਟ ਵਿੱਚ ਲਿਖਿਓ ਕਿ ਯੈਸ।
ਯੈਸ ਲਿਖ ਦੋ। ਹੂੰ
ਤੇ ਜੇ ਤੁਸੀਂ ਚਾਹੁੰਦੇ ਜੇ ਕਿ ਮੈਂ ਇਹਨਾਂ ਦਾ ਮੇਕਅਪ ਨਾ ਕਰਾਂ, ਇਹਨਾਂ ਦੇ ਰਹਿਮ ਕਰਦਾ, ਤੇ ਫਿਰ ਤੁਸੀਂ ਲਿਖ ਦਿਓ ਨੋ।
ਫਿਰ ਆਪਾਂ ਚੈਲੰਜ ਕਰਾਵਾਂਗੇ, ਠੀਕ ਹੈ, ਕਿ ਸਾਹਿਲ ਮੇਕਅਪ ਕਰੇਗਾ।
ਨੋ ਹੀ ਆਣਾ ਚਾਹੀਦਾ, ਨੋ ਹੀ ਆਣਾ ਚਾਹੀਦਾ। ਤੁਸੀਂ ਇਹ ਤੁਸੀਂ ਸਾਨੂੰ ਇਸ ਤਰ੍ਹਾਂ ਦੇ ਕੋਈ ਚੈਲੰਜ ਦਿਓ, ਆਪਾਂ ਉਹ ਕਰਿਆ ਕਰਾਂਗੇ, ਹਨਾ?
ਮੇਕਅਪ ਵੀ ਮੈਂ ਕਰੂੰਗਾ ਫਿਰ ਇਹਨਾਂ ਦਾ।
ਹਾਂ, ਕਰੀਆ ਕਰੀਏ, ਹਾਂ, ਸਟਾਰਟ ਕਰਦੇ ਹਾਂ ਚੈਲੰਜ।
ਠੀਕ ਆ।
ਠੀਕ ਆ।
ਤੇ ਇਹ ਜਦੋਂ ਵੀ ਵਲੋਗ ਆਪਾਂ ਪਾਵਾਂਗੇ ਤੇ ਤੁਸੀਂ ਵੱਧ ਤੋਂ ਵੱਧ ਇਹਦੇ 'ਚ ਕਮੈਂਟ ਕਰਨੇ ਆ ਕਿ ਮੈਂ ਇਹਨਾਂ ਦਾ ਮੇਕਅਪ ਕਰਾਂ, ਯੈਸ ਜਾਂ ਨੋ।
ਯੈਸ।
ਤੇ ਯੈਸ, ਯੈਸ।
ਨੋ, ਸਾਰਿਆਂ ਨੇ ਨੋ ਲਿਖਣਾ, ਨੋ। ਹਮੇ ਹਮੇ ਸਾਹਿਲ ਕੇ ਮੇਕਅਪ ਕੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਬਹੁਤ ਵੱਡੇ ਆਰਟਿਸਟ ਹੈਗੇ ਜੇ ਤੇ ਸਾਡੇ ਉੱਤੇ ਮੇਕਅਪ ਕਰੋਗੇ ਸਾਨੂੰ ਚੰਗਾ
ਹੂੰ
ਨਹੀਂ ਨਹੀਂ, ਤੁਹਾਨੂੰ ਪਤਾ ਨਹੀਂ ਆ, ਮੈਂ ਮੈਂ
ਨਹੀਂ ਲੱਗੂਗਾ।
ਪਬਲਿਕ ਡਰ ਜਾਏਗੀ।
ਮੇਕਅਪ ਲੈ ਮੈਂ ਮੇਕਅਪ ਆਰਟਿਸਟ ਦਾ ਕੋਰਸ ਵੀ ਕੀਤਾ ਵਾ।
ਹਾਂਜੀ, ਇਹਨਾਂ ਨੇ ਕੀਤਾ ਵਾ, ਉਹ ਜਿਹੜੀ ਸੜਕ ਤੋਂ ਬਾਹਰ ਨਹੀਂ ਹੈਗੀ ਉਹ।
ਨਹੀਂ ਸੱਚੀ, ਮੈਂ ਤੁਹਾਨੂੰ ਵਿਖਾਉਣਾ ਆਪਣੇ ਕਲਾਇੰਟਸ ਜਿਨ੍ਹਾਂ ਦਾ ਮੈਂ ਮੇਕਅਪ ਕੀਤਾ।
ਅੱਛਾ,
ਲੈ ਤੁਸੀਂ ਮਜ਼ਾਕ, ਇਹ ਯਾਰ ਤੁਸੀਂ ਨਾ ਬੜਾ ਲਾਈਟਲੀ ਲੈਂਦੇ ਮੈਨੂੰ, ਇਸੇ ਕਰਕੇ ਮੈਂ ਆਪਣੇ ਨਾ
ਸੱਚੀ ਗੱਲ ਹੈ
ਝੂਠ
ਮੈਂ ਇਸੇ ਕਰਕੇ
ਕਿ
ਮਾਰਨ ਤੇ
ਨਾ ਆਪਣੇ ਹਿਡਨ ਟੈਲੈਂਟਸ ਨਹੀਂ ਦੱਸਦਾ ਕਿਸੇ ਨੂੰ।
ਤੇਰੇ ਜੇ ਕੋਈ ਜ਼ਿਆਦਾ ਹੀ ਹਿਡਨ ਟੈਲੈਂਟਸ ਹੈਗੇ ਆ, ਸਾਹਿਲ 'ਚ ਬਹੁਤ ਹਿਡਨ ਟੈਲੈਂਟਸ ਹੈਗੇ ਆ।
ਮੈਂ ਹੁਣੇ ਵਿਖਾ ਦੇਣਾ ਤੁਹਾਨੂੰ ਮੇਰੇ ਕਲਾਇੰਟਸ। ਆਹ ਫੜੋ ਦੀਦੀ, ਮੈਂ ਤੁਹਾਨੂੰ ਆਪਣੇ ਨਾ ਕਲਾਇੰਟਸ ਵਿਖਾਉਣਾ ਮੈਂ।
ਤੂੰ ਵਿਖਾ। ਇਹ ਸਾਹਿਲ ਦੀ ਹੁਣੇ ਝੂਠ ਫੜੇ ਜਾਣੇ। ਇਹ ਨਾ ਚੁੱਕ ਹੁਣ ਗੂਗਲ ਤੇ ਜਾਊਗਾ, ਉਹ ਤੋਂ ਸਰਚ ਕਰੂਗਾ, ਉਸ ਤੋਂ ਬਾਅਦ ਫੇਰ ਵੇਖੂਗਾ, ਹਨਾ?
ਨਹੀਂ ਨਹੀਂ ਨਹੀਂ,
ਕੱਢਿਆ ਕਿ ਨਹੀਂ ਕੱਢਿਆ?
ਕੱਢ ਲੈ।
ਹਾਂ, ਦੱਸ, ਦਿਖਾ।
ਸੱਚੋ ਸੱਚ ਜੇ ਤੁਸੀਂ ਦੱਸਣਾ ਕਿ ਵਧੀਆ ਹੈ ਕਿ ਨਹੀਂ, ਤੇ ਜੇ ਤੁਸੀਂ ਵੀ ਇਦਾਂ ਦਾ ਕਰਾਉਣਾ ਹੈ ਤਾਂ ਮੈਨੂੰ ਸੰਪਰਕ ਕਰਿਓ।
ਦਿਖਾ, ਵਿਖਾ, ਮੈਨੂੰ ਵੇਲਾ ਹੀ ਹਾਸਾ ਆਉਂਦਾ, ਮੈਨੂੰ ਪਤਾ ਤੂੰ ਕੀ ਵਿਖਾਉਣਾ।
ਹਾਂ,
ਆ ਵੇਖੋ ਜੀ
ਸਾਹਿਲ ਕਿੱਦਾਂ ਮੇਕਅਪ
ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਦਾਂ ਦਾ ਮੇਕਅਪ ਮੈਂ ਇਹਨਾਂ ਦਾ ਵੀ ਕਰਾਂ, ਤੇ ਤੁਸੀਂ ਕਮੈਂਟ ਵਿੱਚ ਯੈਸ ਜ਼ਰੂਰ ਲਿਖਿਓ।
ਨਹੀਂ, ਆਪਾਂ ਬੜਾ ਸਮਾਨ ਨਹੀਂ ਖਰਾਬ ਕਰਨਾ ਨਾਲੇ ਇਸਕੀ। ਨਹੀਂ ਨਹੀਂ, ਨੋ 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 ਨੋ।
ਸਾਹਿਲ, ਉਹ ਜਿਹੜਾ ਤੂੰ ਮੇਕਅਪ ਵਿਖਾਇਆ ਨਾ, ਉਹ ਅਲਟਰਾ ਲੈਵਲ ਦਾ ਵਾ। ਅਹ ਸਾਡੇ ਉੱਤੇ ਉਹ ਸਹਿਨ ਨਹੀਂ ਹੋਣਾ, ਮਤਲਬ ਸਾਡੀ ਸਕਿਨ ਨੂੰ ਉਹ ਸਹਿਨ ਨਹੀਂ ਹੋਣਾ, ਕਿਉਂਕਿ ਇੰਨਾ ਪਰਫੈਕਟ ਮੇਕਅਪ ਆਪਾਂ ਕਦੀ ਕੀਤਾ ਨਹੀਂ ਆ। ਤੇ ਜੇ ਤੂੰ
ਨਹੀਂ ਪਰ ਦੇਖੋ ਵੇਖੋ, ਕਹਿੰਦੇ ਨਾ ਚੈਰਿਟੀ ਬਿਗਨਸ ਐਟ ਹੋਮ, ਤੇ ਜੇ ਤੁਸੀਂ ਘਰ ਦੇ ਹੀ ਮੌਕਾ ਨਹੀਂ ਦੋਗੇ ਤਾਂ ਬਾਹਰ ਦੇ ਨੇ ਮੌਕਾ ਕਿੱਥੇ ਦੇਣਾ ਵਾ?
ਉਹ ਕਾਈਟ ਆ ਗਈ।
ਨਹੀਂ, ਉਹ ਕਹਿੰਦੇ ਨਾ ਕਿ ਘਰ ਦੇ ਜ਼ਿਆਦਾ ਬੇਇੱਜ਼ਤੀ ਕਰਦੇ, ਇਸ ਕਰਕੇ ਤੂੰ ਸਾਡੇ ਤੇ ਰਹਿਮ ਕਰ, ਤੂੰ ਬਾਹਰ ਦੇ ਤੇ ਕਰ।
ਨਹੀਂ ਨਹੀਂ, ਹੁਣ ਮੈਂ ਆਪਣੀ ਫੈਮਿਲੀ ਨੂੰ ਪੁੱਛ ਲਿਆ ਤੇ ਤੁਸੀਂ ਕਮੈਂਟ ਕਰਨੇ ਯੈਸ ਜਾਂ ਨੋ।
ਚਲੋ ਦੇਖਦੇ ਆ, ਹਾਂ, ਕਿੰਨੇ ਕੁ ਆਨਸਰ ਆਉਂਦੇ ਆ।
ਵੇਖਦੇ ਕਿੰਨੇ ਕਮੈਂਟ ਆਉਂਦੇ, ਜਿੰਨੇ ਕਮੈਂਟ ਆਣਗੇ ਆਪਾਂ ਉਸ ਹਿਸਾਬ ਨਾਲ ਵੇਖਾਂਗੇ।
ਹਾਂ,
ਚਲੋ ਠੀਕ ਆ, ਆਪਾਂ ਅਹ, ਜੇ ਜੇ ਯੈਸ ਕਰੇ।
ਬਸ ਇੱਕ ਐਂਡ ਤੇ ਕਰਨਾ ਫਿਰ।
ਇੱਕ ਦਾ ਨਹੀਂ ਕਰੂੰਗਾ, ਫਿਰ ਜਿੰਨੇ ਹੋਣਗੇ।
ਨਹੀਂ, ਜੇ ਜੇ ਇੱਕ ਮਿੰਟ, ਜੇ ਉਹਦਾ ਨਾਮ ਆਏਗਾ ਨਾ ਉੱਤੇ ਕਰਨਾ ਬਸ।
ਹਾਂ, ਤੁਸੀਂ ਨਾਮ ਤੁਸੀਂ ਨਾਮ ਲਿਖ ਦਿਓ, ਜਿੰਨੇ ਜਿੰਨੇ ਜ਼ਿਆਦੇ ਨਾਮ ਦੇ ਆਣਗੇ ਨਾ।
ਹਾਂ, ਨਾਮ ਲਿਖਣਾ ਜ਼ਰੂਰ। ਹਾਂ,
ਮੇਰਾ ਨਾਮ ਤੇ ਬਿਲਕੁਲ ਨਾ ਲਿਖਿਓ, ਇਹਦਾ ਨਾਮ ਲਿਖ ਦਿਓ।
ਮੇਰਾ ਵੀ ਨਾ ਲਿਖਿਆ।
ਜਿੰਨੇ ਜ਼ਿਆਦੇ ਨਾਮ ਦੇ ਆਏਗੇ ਨਾ, ਸਾਡੇ ਜਿੰਨੇ ਵੀ ਟੀਮ ਮੈਂਬਰ ਸਾਰਿਆਂ ਦਾ ਤੁਹਾਨੂੰ ਨਾਮ ਪਤਾ ਵਾ, ਜਿੰਨੇ ਜਿੰਨੇ ਵੀ ਨਾ- ਜਿਹਨੂੰ ਇੰਟਰਸਟਿਡ ਆ ਕਿ ਸਾਹਿਲ ਉਹਦੇ ਤੇ ਮੇਕਅਪ ਕਰੇ, ਉਹਦਾ ਨਾਮ ਸਾਨੂੰ ਕਮੈਂਟ ਕਰ ਦਿਓ।
ਹਾਂ,
ਇਹਨੂੰ ਤੇ ਆਪਾਂ ਮੇਕਅਪ ਦੇ ਪ੍ਰੋਡਕਟ ਰੱਖਦੇ ਨੇ, ਇਹਨੂੰ ਇੱਕ ਵੀ ਚੀਜ਼ ਦਾ ਨਾਮ ਪਤਾ ਹੋਊਗਾ ਨਾ, ਤੁਸੀਂ ਸਾਡਾ ਨਾਮ ਬਦਲਾ ਦਿਓ।
ਮੈਨੂੰ ਸਭ ਪਤਾ ਵਾ, ਜੋ ਮਰਜ਼ੀ ਪੁੱਛ ਲਿਓ, ਜੋ ਮਰਜ਼ੀ ਪੁੱਛ ਲਿਓ।
ਪੁੱਛ ਲਿਓ, ਟੈਸਟ ਲਿਓ ਇਹਦਾ ਮਾੜਾ ਜਿਹਾ।
ਅੱਛਾ, ਅੱਖਾਂ ਦੇ ਹਾਈਡ ਕਰਨ ਵਾਸਤੇ ਕੀ ਲਾਈਦਾ ਵਾ ਡਾਰਕ ਸਰਕਲ ਨੂੰ?
ਹੂੰ ਇਹ ਮੈਂ ਹੁਣੇ ਨਹੀਂ ਦੱਸੂਗਾ।
ਇਹ
ਜੇ ਮੈਂ ਤੁਹਾਨੂੰ ਹੁਣੇ ਦੱਸਤਾ ਤਾਂ ਫਿਰ ਤੇ ਤੁਸੀਂ ਕਹਿਣਾ ਹੁਣੇ ਕਰ, ਹੁਣੇ ਕਰ।
ਨਹੀਂ ਨਹੀਂ, ਆਪਾਂ ਕਹਿੰਦੇ ਨਹੀਂ, ਦੱਸੋ ਸਹੀ।
ਹੂੰ ਹੂੰ ਨਾ ਨਾ, ਮੈਂ ਦੱਸਣਾ ਹੀ।
ਚਲੋ ਠੀਕ ਆ, ਸਾਰੇ ਜਾਣੇ ਕਮੈਂਟ 'ਚ ਨਾਮ ਦੱਸ ਦਿਓ ਕਿ ਸਾਹਿਲ ਕਿਹਦੇ ਮੇਕਅਪ ਕਰੇ, ਤੇ ਫਿਰ ਜਿਹੜਾ ਥੋੜਾ ਨਾਰਮਲ ਜਿਹਾ ਮੇਕਅਪ, ਸਸਤਾ ਜਿਹਾ ਮੈਨੂੰ ਲਿਆ ਕੇ ਆਉਣਾ ਪੈਣਾ ਵਾ, ਕਿਉਂਕਿ ਇਹਨੇ ਮੇਰਾ ਮਹਿੰਗਾ ਮੇਕਅਪ ਨਹੀਂ ਤੇ ਖਰਾਬ ਕਰ ਦੇਣਾ।
ਹਾਂ,
ਹਾਂ
ਨਹੀਂ ਨਹੀਂ, ਉਹ ਜਿਹੜਾ ਤੁਸੀਂ ਲੈ ਕੇ ਆਏ ਨਾ ਸਫੋਰਾ ਤੋਂ,
ਉਹ ਤੇ ਤੈਨੂੰ ਬਿਲਕੁਲ ਨਹੀਂ ਦੇਣਾ। ਆ, ਨਹੀਂ, ਤੇਰੇ ਜਿਹੜਾ ਤੂੰ ਮੇਕਅਪ ਕਰਨਾ ਉਹ ਆਪਾਂ ਸੌ ਸੌ ਰੁਪਏ ਦੀਆਂ ਚੀਜ਼ਾਂ ਲੈ ਕੇ ਆਣੀਆਂ।
ਬਸ ਉਹੀ ਵਾਲਾ ਯੂਜ਼ ਕਰਨਾ ਆਪਾਂ। ਚਲੋ ਟਰਾਈ ਤਾਂ ਕਰਨ ਦੋਗੇ ਨਾ?
ਹਾਂ, ਚਲੋ ਇੱਕ ਇੱਕ ਪੰਪ ਤੇ ਤੈਨੂੰ ਦੇ ਦਾਂਗੀ।
ਹਾਂ, ਬਸ ਠੀਕ ਆ, ਡਨ ਹੋ ਗਿਆ ਜੀ ਹੁਣ।
ਚਲੋ ਚਲੋ ਠੀਕ ਆ ਜੀ, ਸਾਰਿਆਂ ਨੂੰ ਬਾਏ ਬਾਏ। ਤੇ ਸਾਰੇ ਜਣੇ ਕਮੈਂਟ 'ਚ ਉਹਦਾ ਨਾਮ ਦੱਸਿਓ ਜਿਹੜਾ ਸਾਹਿਲ ਜਿਹਨੂੰ ਜਿਹਦੇ ਉੱਤੇ ਸਾਹਿਲ ਮੇਕਅਪ ਕਰੂਗਾ।
ਹਾਂ,
ਸਾਰਿਆਂ ਦੇ ਨਾਮ ਤੁਹਾਨੂੰ ਪਤਾ ਵਾ। ਚਲੋ ਜੀ, ਬਾਏ ਕਰ ਦਈਏ।
ਬਾਏ।
ਚਲੋ ਜੀ, thank you.